ਟਰਾਲੇ ਨੇ ਮਚਾਈ ਹੋਸ਼ ਉਡਾਉਂਦੀ ਤਬਾਹੀ! ਸੁੱਤੇ ਪਏ ਲੋਕਾਂ ਨੂੰ ਪਾਈਆਂ ਭਾਜੜਾਂ, ਪੁੱਟ ਸੁੱਟੇ ਖੰਭੇ, ਦਰਖਤ, ਦੁਕਾਨਾਂ ਬਣੀਆਂ ਮਲਬਾ। ਮੌਕਾ ਦੇਖ ਉੱਡੇ ਸਭ ਦੇ ਹੋਸ਼।
ਅਸੀਂ ਤਾਂ ਸੁੱਤੇ ਪਏ ਤੇ ਜੀ, ਜਦ ਲੱਗਿਆ ਦੈੜ ਦੇ ਨੇ ਸਾਨੂੰ ਖੜਾਕਾ ਸੁਣਿਆ, ਉੱਠ ਕੇ ਆ ਗਏ।
ਤੇਜ਼ ਰਫ਼ਤਾਰ ਦਾ ਕਹਿਰ ਨਾਭੇ ਨਜ਼ਦੀਕ ਪਿੰਡ ਬੋਡਾ ਵਿਖੇ ਦੇਖਣ ਨੂੰ ਮਿਲਿਆ, ਜਿੱਥੇ ਕਈ ਦੁਕਾਨਾਂ ਨੂੰ ਗ੍ਰਸਤ ਕਰ ਦਿੱਤਾ ਗਿਆ, ਬਿਜਲੀ ਦੇ ਖੰਭੇ ਤੋੜ ਦਿੱਤੇ ਗਏ, ਮਕਾਨ ਢਾਹ ਦਿੱਤੇ ਗਏ। ਪਰ ਕਿਸਮਤ ਇਹ ਰਹੀ ਕਿ ਇੱਕ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਈ ਲੱਖਾਂ ਦਾ ਲੋਕਾਂ ਦਾ ਭਾਰੀ ਨੁਕਸਾਨ ਹੋ ਗਿਆ। ਧਮਾਕਾ ਇੰਨਾ ਜ਼ੋਰ ਦਾ ਸੀ ਕਿ ਪੂਰਾ ਪਿੰਡ ਸਹਿਮ ਗਿਆ, ਉੱਠ ਖੜਾ ਹੋਇਆ ਕਿ ਕੀ ਹੋ ਭਾਣਾ ਵਰਤ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਭਿਆਨਕ ਤਸਵੀਰਾਂ ਤੇ ਲੋਕ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਹ ਇਹਨਾਂ ਦੇ ਪਰਿਵਾਰ ਨੂੰ ਜੀ ਜਦੋਂ ਅਚਾਨਕ ਇੱਕ ਖੜਕੇ ਦੀ ਤਰ੍ਹਾਂ ਸੁਣਦਾ ਇਹਨਾਂ ਨੂੰ ਤੇ ਅਚਾਨਕ ਅੰਦਰੋਂ ਡਰ ਕੇ ਉੱਠਦੇ ਆ ਜੀ, ਫਿਰ ਇਹ ਬਾਹਰ ਆ ਕੇ ਦੇਖਦੇ ਆ, ਫਿਰ ਪਤਾ ਚੱਲਦਾ ਜੀ। ਰਾਤ ਤਕਰੀਬਨ ਤਿੰਨ ਕੁ ਵਜੇ ਦੀ ਗੱਲ ਹੈ ਜੀ। ਹਾਂਜੀ, ਹਾਦਸਾ ਤਾਂ ਹੋ ਸਕਦਾ ਜੀ, ਜੇ ਕੋਈ ਬੰਦਾ ਅੰਦਰ ਹੁੰਦਾ ਜੀ ਤਾਂ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ ਜੀ। ਤੇ ਬਾਕੀ ਆਪਾਂ ਨੂੰ ਪਤਾ ਵੀ ਠੀਕ ਗਰੀਬ ਪਰਿਵਾਰ ਆ ਜੀ, ਇਹ ਮਦਦ ਚਲੋ ਚਾਹੀਦੀ ਇਹਨਾਂ ਨੂੰ ਜੀ, ਇਹ ਚੀਜ਼ ਦੀ। ਆਪਣੀ ਦੁਕਾਨ ਤੋਂ ਗੁਜ਼ਾਰਾ ਕਰਦੇ ਨੇ।
ਸਵੇਰੇ ਚਾਰ ਵਜੇ ਪਤਾ ਲੱਗਿਆ ਜੀ।
ਸਵੇਰੇ ਚਾਰ ਵਜੇ, ਫਿਰ ਇੱਕੋ ਲਖਤ ਡ- ਡਰ ਦਾ ਮਾਹੌਲ ਹੋ ਗਿਆ ਉੱਪਰ।
ਇੱਕੋ ਲਖਤ ਹੈ ਜੀ ਸਾਰਾ ਪਰਿਵਾਰ।
ਅੱਛਾ।
ਹਾਂਜੀ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਵੀ ਇਹਨਾਂ ਦਾ ਨੁਕਸਾਨ ਆ ਭਰਪਾਈ ਹੋਵੇ ਇਹਨਾਂ ਦੀ।
ਇਹਨੇ ਆਪਦੀ ਜਾਨ 'ਚ ਤਾਂ ਭਜਾਉਣ ਦੀ ਕੋਸ਼ਿਸ਼ ਕਰੀ ਆ।
ਠੀਕ ਹੈ।
ਪਰ ਨੁਕਸਾਨ ਇਹਨੇ ਐ ਨਹੀਂ ਦੇਖਿਆ ਜੀ ਮੈਂ ਖੜਾ ਲਾਂ ਜੀ।
ਠੀਕ ਹੈ। ਕਿੱਥੇ ਟਰਾਲੇ ਆਇਆ?
ਇਹਦਾ ਜਦੇ ਦੇ ਰਤੀਆ ਕਹਿੰਦਾ ਜੀ, ਰਤੀਆ।
ਰਤੀਆ ਕਹਿੰਦਾ, ਠੀਕ ਹੈ, ਠੀਕ ਹੈ। ਤੇ ਤੁਹਾਡਾ ਨੁਕਸਾਨ ਕਿੰਨਾ ਹੋਇਆ?
ਆਹ ਦੇਖ ਲਓ ਜੀ, ਹੁਣ ਤੁਹਾਡੇ ਸਾਹਮਣੇ ਆ ਕਿੰਨਾ ਕੁ ਹੋਇਆ।
ਅੱਛਾ।
ਆਹ ਮਸ਼ੀਨਰੀ ਦੇਖ ਲਓ ਤੁਸੀਂ।
ਇਹ ਇਹ ਦੁਕਾਨਾਂ ਵੀ ਤੁਹਾਡੀਆਂ ਨੇ ਸਾਰੀਆਂ?
ਸਾਡਾ ਤਾਂ ਸਾਡੇ ਹੀ ਕੁਛ ਨਹੀਂ। ਹਾਂਜੀ ਹਾਂ, ਤਿੰਨੇ ਦੁਕਾਨਾਂ ਨੇ ਆਪਣੇ।
ਕਿਰਾਏ ਤੇ ਦਿੱਤੀਆਂ ਹੋਈਆਂ ਨੇ?
ਹਾਂਜੀ।
ਅੱਛਾ, ਤੇ ਇਹਨਾਂ ਦੇ ਹੋਰ ਇਹਨਾਂ ਦਾ ਕੀ ਕੀ ਨੁਕਸਾਨ ਹੋਇਆ? ਤੁਹਾਡਾ ਤਾਂ ਮਤਲਬ ਦੁਕਾਨ ਢਹਿ ਹੀ ਗਈ, ਸਮਾਨ
ਹਾਂ ਜੀ, ਹਾਂ ਹਾਂ, ਮਸ਼ੀਨਰੀ ਗਈ ਜੀ ਸਾਡੀ ਤਾਂ ਸਾਰੀ।
ਮਸ਼ੀਨਰੀ ਵੀ ਗਈ।
ਹਾਂ,
ਜੇ ਇਹ ਕਾਂਡ ਦਿਨ ਚ ਹੁੰਦਾ ਤਾਂ ਜਾਨ ਵੀ ਜਾ ਸਕਦੀ ਸੀ।
ਜਾ ਸਕਦੀ ਜੀ, ਕੀ ਪਤਾ ਉਰੇ ਦਸ ਦਸ ਬੰਦੇ ਬੈਠੇ ਹੁੰਦੇ ਆ ਜੀ ਕੰਮ ਕਰਾਉਣ ਵਾਲੇ। ਅਸੀਂ ਤਾਂ ਐਂ ਕਹਿੰਦੇ ਵੀ ਸਾਡਾ ਹਾਂ ਜੀ ਸਾਡਾ ਸਮਾਰਨਾ ਚਾਹੀਦਾ।
ਅੱਛਾ।
ਹਾਂਜੀ ਹਾਂ।
ਨੁਕਸਾਨ ਤਾਂ ਦੇਖੋ ਬਾਹਰੋਂ ਤਾਂ ਦਿਖਿਆ, ਅੰਦਰੋਂ ਹਾਲੇ ਜਦੋਂ ਖੋਲਾਂਗੇ ਉਦੋਂ ਪਤਾ ਲੱਗਣਾ ਜੀ।
ਅੰਦਰੋਂ ਬ- ਬ- ਮਾਰਾ ਮੇਨ ਤਾਂ ਤੁਹਾਡਾ ਸ਼ਟਰ ਟੁੱਟਿਆ ਹੋਇਆ, ਤੇ ਕਦੋਂ ਪਤਾ ਲੱਗਦਾ ਤੁਹਾਨੂੰ ਵੀ ਇਹ ਸ਼ਟਰ ਟੁੱਟ ਗਿਆ ਤੁਹਾਡਾ?
ਹਾਂਜੀ ਹਾਂਜੀ। ਵੀਰ ਜੀ, ਤਿੰਨ ਕੁ ਵਜੇ ਨਾ ਮੁੰਡੇ ਨੇ ਫੋਨ ਕੀਤਾ ਸੀ ਵੀ ਰਣਜੀਤ, ਐਂ ਕਰਕੇ ਵੀ ਰਾਤ ਟਰਾਲਾ ਮਾਰਿਆ ਬੰਦੇ ਨੇ।
ਮ- ਟਰਾਲਾ ਮਾਰਿਆ।
ਹਾਂਜੀ।
ਠੀਕ ਹੈ, ਜੇ ਦਿਨੇ ਬੈਠੇ ਹੁੰਦੇ ਤਾਂ ਨੁਕਸਾਨ ਵੱਡਾ ਸੀ।
ਵੀ ਵੀਰੇ ਸਾਰਾ ਇੱਥੇ ਬੈਠੇ ਹੁੰਦੇ ਸਾਰਾ ਦਿਨ ਅਸੀਂ, ਤੱਕ ਨੁਕਸਾਨ ਵੱਧ ਹੋ ਸਕਦਾ ਸੀ।
ਅੱਛਾ।
ਦੇਖੋ ਜੀ, ਟੋਟਲ ਦਾ ਹੁਣ ਬਾਅਦ ਚ ਪਤਾ ਲੱਗੂਗਾ ਜੀ, ਹੁਣ ਐਵੇਂ ਆਪਾਂ ਕਹਿ ਸਕਦੇ ਜੀ। ਟੋਟਲ ਨੁਕਸਾਨ ਤੁਸੀਂ ਸਾਹਮਣੇ ਦੇਖ ਲਓ ਜੀ ਕਿੰਨਾ ਨੁਕਸਾਨ ਹੈ।
ਠੀਕ ਹੈ। ਠੀਕ ਹੈ।
ਹਾਂਜੀ, ਇਸ ਤਾਂ ਪ੍ਰਸ਼ਾਸਨ ਦੱਸ ਸਕਦੇ ਹਾਂ ਵੀਰ ਜੀ ਵੀ ਜੋ ਵੀ ਨੁਕਸਾਨ ਸਾਡਾ ਹੋਇਆ ਉਹ ਦਿੱਤਾ ਜਾਵੇ ਬਸ।
ਹਾਂ, ਠੀਕ।
ਇਹ ਵੀਰੇ ਨੀਂਦ ਕੀ ਨਾਮ ਹੈ, ਝਪਕ ਲੱਗ ਗਈ ਸੀ ਨੀਂਦ ਦੀ ਅਤੇ ਕੰਟਰੋਲ ਨਹੀਂ ਹੋਇਆ ਅਤੇ ਟਰੋ ਟਰਾਲੀ ਖਿੱਚ ਕੇ ਲੈ ਗਈ ਜੀ।
ਅੱਛਾ। ਕੰਟਰੋਲ ਨਹੀਂ ਹੋਇਆ। ਹਾਂਜੀ।
ਬਰੇ ਟਰਾਲੀ ਖਿੱਚ ਕੇ ਲੈ ਗਈ, ਬ੍ਰੇਕ ਮਾਰੀ ਸੀ ਗੱਡੀ ਨੂੰ ਅਤੇ ਬ੍ਰੇਕ ਲੱਗੇ ਨਹੀਂ, ਪੈਡਲ ਹਾਂ, ਟਰਾਲੀ ਨੇ ਧੱਕ ਮਾਰਤੀ।
ਹਾਂਜੀ। ਅੱਛਾ, ਟਰਾਲਾ ਪਿਛਲੇ ਬੈਕ ਖਿੱਚ ਕੇ ਲੈ ਗਈ। ਠੀਕ ਹੈ, ਤੇ ਕੀ ਕੀ ਲੱਗਦਾ ਕੀ ਹੈ ਵੀ ਕੋਈ ਖਾਧਾ ਪੀਤਾ ਤਾਂ ਨਹੀਂ ਹੋਇਆ ਸੀ?
ਨਾ ਨਾ।
ਅੱਛਾ, ਵੈਸ਼ਨੂੰ ਨੀਂਦ
ਵੈਸ਼ਨੂੰ ਨੀਂਦ ਵੈਰ ਕੀ ਨਾਮ ਲੈਂਦਾ, ਪਰਸੋਂ ਰਾਤ ਘਰੇ ਹੀ ਹੈਗੇ ਸੀ ਅਤੇ ਘਰੇ ਨੀਂਦ ਨੂੰਦ ਪੂਰੀ ਕਰਕੇ ਚੱਲਿਆ ਹੋਇਆ ਸੀ ਬਈ।
ਅੱਛਾ।
ਨੀਂਦਰੇ ਚਲਾਉਂਦੇ ਨਹੀਂ ਵੀਰੇ, ਬਾਈ ਬਾਈ ਚਾਂਸ ਮੈਂ ਹੁਣੇ ਚੱਲਿਆ ਹੀ ਸੀ, ਮਤਲਬ ਕਿ ਪੰਦਰਾਂ ਵੀਹ ਮਿੰਟ ਪਹਿਲਾਂ ਚੱਲਿਆ ਸੀ ਮੇਰੇ ਕੋਲ ਹੋਟਲ ਤੋਂ।
ਕਿੱਥੋਂ? ਅੱਛਾ।
ਹਾਂ, ਚਾਹ ਚੂਹ ਪੀ ਕੇ ਅਤੇ ਪੰਦਰਾਂ ਵੀਹ ਮਿੰਟ ਪਹਿਲਾਂ ਚੱਲਿਆ, ਪੰਦਰਾਂ ਮਿੰਟ ਹੀ ਹੋਏ ਸੀ ਸਿਰਫ।
ਅੱਛਾ। ਹੂੰ। ਅੱਛਾ।
ਹਾਂ, ਉਸ ਚੀਜ਼ ਦਾ ਮੇਰੇ ਕੋਲ ਪ੍ਰੂਫ ਹੈਗਾ ਜੀ।
ਓਕੇ। ਸੱਟ ਤੁਹਾਡੇ ਕਿੱਥੇ ਮਾੜੀ ਮੋਟੀ?
ਮਾੜੀ ਮੋਟੀ।
ਹੂੰ, ਢਿੱਡ 'ਚ ਕਹਿੰਦੇ ਦਰਦ ਹੈ?
ਬਾਥਰੂਮ ਵਾਲੀ ਥਾਂ 'ਤੇ ਲੱਗੀ ਆ।
ਅੱਛਾ, ਚਾਹ ਪਿਆਈ ਇਹਨਾਂ ਨੇ?
ਹਾਂ।
ਕਹਿੰਦਾ ਬੰਦੇ ਵਧੀਆ ਨੇ ਸਾਡੇ ਪੰਜਾਬੀ, ਹੈ ਨਾ?